ਮੈਂ ਮਜੀਠੀਆ ਬਾਜ਼ਾਰ 'ਚ ਲੋਕਾਂ ਨੂੰ ਮਿਲਣ ਆਈ ਸੀਗੀ ਤੇ ਇੱਥੇ ਪਤਾ ਲੱਗਿਆ ਕਿ ਕਾਫੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਫਿਰੌਤੀਆਂ ਦੀ ਕਾਲਾਂ ਆ ਰਹੀਆਂ ਨੇ, ਧਮਕੀਆਂ ਆ ਰਹੀਆਂ ਨੇ। ਮੇਰੀ ਸਰਕਾਰ ਨੂੰ, ਪੁਲਿਸ ਨੂੰ ਰਿਕੁਐਸਟ ਹੈਗੀ ਕਿ ਇਸ ਮੁੱਦੇ ਨੂੰ ਸੀਰੀਅਸਲੀ ਲੈਣ ਤੇ ਜਿਹੜੇ ਲੋਕਲ ਵੀ ਬੰਦੇ ਹੈਗੇ, ਜਿਹੜੀ ਇਨਫੋਰਮੇਸ਼ਨ ਦੇ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਰੇ ਪੰਜਾਬ ਦਾ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋਇਆ ਹੋਇਆ ਹੈ, ਪਰ ਸਰਕਾਰ ਨੂੰ ਕੋਈ ਚੇਤਾ ਨਹੀਂ ਕਿਸੇ ਦਾ ਕੀ ਕੁਝ ਹੋ ਰਿਹਾ ਹੈ ਇੱਥੇ। ਥੋੜਾ ਧਿਆਨ ਦੇਣ ਤੇ ਲੋਕਾਂ ਦੀ ਸੇਫਟੀ ਦਾ ਮੁੱਦਾ ਚੁੱਕਣ।
ਮੈਮ, ਜਦੋਂ ਦੀ ਇਹ ਸਰਕਾਰ ਆਈ ਹੈ, ਤੁਹਾਨੂੰ ਲੱਗਦਾ ਨਹੀਂ ਕਿ ਉਸ ਤੋਂ ਬਾਅਦ ਹੀ ਜਿਹੜਾ ਪੰਜਾਬ ਦਾ ਪਹਿਲਾਂ ਕਦੀ ਮਾਹੌਲ ਇਸ ਤਰ੍ਹਾਂ ਦਾ ਨਹੀਂ ਹੋਇਆ, ਗੈਂਗਸਟਰਾਂ ਦੀ ਜਿਹੜੀ ਹੈਗੀ ਆ, ਉਹ ਇਸ ਸਰਕਾਰ ਦੇ ਵਿੱਚ ਜ਼ਿਆਦਾ ਹੋਈ ਹੈ?
ਬਹੁਤ ਬੁਰਾ ਹਾਲ ਕੀਤਾ ਹੋਇਆ, ਹਰ ਹਰ ਦੁਕਾਨਦਾਰ ਨੂੰ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ। ਸਰਕਾਰ ਕੁਝ ਨਹੀਂ ਕਰ ਰਹੀ, ਜਮਾ ਹੀ ਕੁਝ ਨਹੀਂ ਕੀਤਾ ਅੱਜ ਤਾਈਂ। ਬਸ ਇਹਨੂੰ ਬਸ ਲੋਕਾਂ ਦੀ ਜਿਹੜੀ ਇਹਨਾਂ ਨੇ ਆਪਣੀ ਰੰਜਿਸ਼ ਕੱਢਣੀ ਹੈ, ਉਹ ਕੱਢੀ ਜਾ ਰਹੇ ਨੇ। ਕਦੇ ਕਿਸੇ ਤੇ ਪਰਚਾ ਕਰਤਾ, ਕਦੇ ਕਿਸੇ ਤੇ ਪਰਚਾ ਕਰਤਾ। ਜਿਹੜੇ ਗੈਂਗਸਟਰ ਨੇ ਖੁੱਲ੍ਹੇਆਮ ਸ਼ਰੇਆਮ ਫਿਰ ਰਹੇ ਨੇ।
ਮੈਮ, ਗੈਂਗਸਟਰ ਤਾਂ ਬਾਹਰ ਬੈਠੇ ਨੇ, ਪਰ ਜਿਹੜੀਆਂ ਫਿਰੌਤੀਆਂ, ਜਿਵੇਂ ਕਿਸੇ ਨੂੰ ਕਾਲ ਆਉਂਦੀ ਹੈ, ਉਹਦੇ ਵਿੱਚ ਮੀਡੀਓਕਰ ਵੀ ਬੰਦੇ ਪਏ ਨੇ, ਲੋਕਲ ਬੰਦੇ ਜਿਹੜੇ ਆਉਂਦੇ, ਤਾਂ ਪੁਲਿਸ ਉੱਤੇ ਕਾਰਵਾਈ ਕਿਉਂ ਨਹੀਂ ਕਰਦੀ?
ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ। ਵੱਡੇ ਤੋਂ ਵੱਡਾ ਚਾਹੇ ਦੁਕਾਨਦਾਰ ਹੋਵੇ, ਚਾਹੇ ਛੋਟਾ ਹੋਵੇ, ਸਾਰਿਆਂ ਨੂੰ ਫਿਰੌਤੀਆਂ ਦੀ ਮੰਗ ਆ ਰਹੀ ਹੈ, ਪਰ ਸਰਕਾਰ ਚੁੱਪ ਬੈਠੀ ਹੈ। ਕਹਿ ਰਹੇ ਨੇ ਕਿ ਇਹ ਗੈਂਗਸਟਰਾਂ ਦੇ ਖਿਲਾਫ ਬੜੀ ਮੁਹਿੰਮ ਸ਼ੁਰੂ ਕੀਤੀ ਹੈ, ਪਰ ਜਿਹੜੇ ਮੇਨ ਬੰਦੇ ਨੇ ਉਹ ਤਾਂ ਹਜੇ ਵੀ ਸ਼ਰੇਆਮ ਫਿਰ ਰਹੇ ਨੇ। ਜਿਹੜੇ ਲੋਕਲ ਛੋਟੇ ਮੋਟੇ ਹੁੰਦੇ ਨੇ, ਉਹਨਾਂ ਨੂੰ ਫੜ ਫੜ ਅੰਦਰ ਕਰੀ ਜਾ ਰਹੇ ਨੇ। ਮੇਨ ਬੰਦੇ ਸਾਰੇ ਸ਼ਰੇਆਮ ਫਿਰਦੇ।